ਮੇਰੀ ਕੋਈ ਹੈਲਪ ਕਰ ਦਿਓ, ਮੇਰਾ ਪੁੱਤ ਘਰੇ ਆ ਜਾਵੇ। ਮੈਨੂੰ ਕੋਈ ਦੱਸ ਦੋ ਮੇਰਾ ਪੁੱਤ ਕਿੱਥੇ ਆ।
ਭੈਣ ਜੀ, ਜਿਹੜਾ ਤੁਹਾਡਾ ਬੱਚਾ ਗੁੰਮ ਹੋਇਆ, ਇਹ ਕੀ ਉਹਨਾਂ ਦਾ ਨਾਂ, ਕਿੰਨੀ ਕੁ ਉਮਰ ਆ?
ਉਹਦਾ ਨਾਮ ਹੈਗਾ ਬਲਜਿੰਦਰ ਸਿੰਘ, ਅਠਾਰਾਂ ਉੱਨੀ ਸਾਲਾਂ ਦਾ ਜੀ ਹੈਗਾ ਵਾ।
ਕਦੋਂ ਗਿਆ ਘਰੋਂ?
ਇਹ ਮੰਗਲਵਾਰ ਦਾ ਗਿਆ ਹੋਇਆ ਘਰੋਂ।
ਕੋਈ ਗੁੱਸੇ ਕੱਸੇ ਹੋ ਕੇ ਗਏ ਆ?
ਨਹੀਂ ਜੀ, ਨਾ ਗੁੱਸੇ ਆ ਨਾ ਕੁਛ ਨਹੀਂ ਹੋਇਆ, ਸਿਰਫ ਥੋੜ੍ਹਾ।
ਦਿਮਾਗੀ ਪਰੇਸ਼ਾਨ ਆ?
ਹਾਂਜੀ, ਥੋੜ੍ਹਾ ਦਿਮਾਗੋਂ ਪਰੇਸ਼ਾਨ।
ਤੇ ਪਹਿਲੋਂ ਵੀ ਅਗ- ਚੱਲ ਜਾਂਦੇ ਸੀਗੇ?
ਨਹੀਂ ਜੀ, ਕਦੀ ਨਹੀਂ ਕਿਤੇ ਗਿਆ, ਇੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ ਸੀ। ਪਿੰਡ 'ਚ ਹੀ ਇੱਥੇ ਚੱਲ ਜਾਣਾ, ਘਰੋਂ ਬਾਹਰ ਆ ਜਾਣਾ ਘਰੇ, ਇੱਥੇ ਕੁ ਚੱਲ ਜਾਣਾ, ਘਰੇ ਫੇਰ ਚੱਲ ਜਾਣਾ। ਕਿਤੇ ਨਹੀਂ ਦੂਰ ਨੇੜੇ ਗਿਆ ਕਦੀ ਵੀ, ਪਿੰਡੋਂ ਬਾਹਰ ਨਹੀਂ ਕਦੀ ਗਿਆ। ਇਹ ਪਹਿਲਾ ਚਾਂਸ ਹੈ ਜੀ ਸਾਡੇ ਨਾਲ ਹੋਇਆ।
ਤੇ ਤੁਸੀਂ ਫਿਰ ਉਹਦੀ ਭਾਲ ਕੀਤੀ ਹੈ?
ਹਾਂਜੀ, ਅਸੀਂ ਬਹੁਤ ਲੱਭ ਰਹੇ ਹਾਂ, ਸਾਨੂੰ ਕਿਤੇ ਨਹੀਂ ਲੱਭ ਰਿਹਾ। ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਕੋਈ ਵੀ ਦੇਖ ਕੇ ਦੱਸ ਦੇਵੇ ਸਾਡਾ ਪੁੱਤ ਕਿੱਥੇ ਆ।
ਪੁਲਿਸ ਰਿਪੋਰਟ ਕਰਾਈ ਹੈ ਤੁਸੀਂ?
ਹਾਂਜੀ, ਕਰਵਾਈ ਆ। ਸਾਨੂੰ ਉਹਨਾਂ ਨੇ ਵੀ ਨਹੀਂ ਕੁਝ ਦੱਸਿਆ ਹੈਗਾ, ਸਾਡੇ ਕੋਲ ਹੀ ਪੱਲੇ ਪਾਉਣ ਦੇ।
ਗਾਂਧੀ ਜਰਾ ਕੁ ਬੰਦ ਕਰ ਲਵੇ।
ਸਾਡੇ
ਪਰਿਵਾਰ ਦਾ ਕੋਈ ਫੋਨ ਨੰਬਰ ਬੋਲ ਦਿਓ।
ਪਰਿਵਾਰ ਦਾ ਅਠੱਤਰ ਅੱਠ ਤਿਰਾਸੀ ਪਝੱਤਰ ਦੋ ਪਚਾਨਵੇਂ, ਇਹ ਮੇਰੇ ਛੋਟੇ ਬੇਟੇ ਦਾ ਨੰਬਰ ਹੈ ਜੀ। ਕਿਸੇ ਨੂੰ ਵੀ ਪਤਾ ਲੱਗਦਾ, ਸਾਡੀ ਕੋਈ ਵੀ ਮਦਦ ਕੀਤੀ ਜਾਵੇ। ਕੋਈ ਵੀ ਸਾਨੂੰ ਜ਼ਰੂਰੀ ਸੂਚਨਾ ਦੇਵੇ ਵੀ ਸਾਡਾ ਪੁੱਤ ਕਿੱਥੇ ਆ। ਕਿਸੇ ਨੂੰ ਵੀ ਦਿਸਦਾ, ਸਾਨੂੰ ਕੋਈ ਵੀ ਦੱਸ ਦੇਵੇ, ਬਸ ਛੇਤੀ ਤੋਂ ਛੇਤੀ ਦੱਸੋ।
ਬੇਟੇ, ਜਿਹੜਾ ਤੇਰਾ ਭਰਾ ਗੁੰਮ ਹੋਇਆ, ਕਿੰਨਾ ਕੀ ਉਹਦਾ ਨਾਂ ਔਰ ਕਿੰਨੀ ਕੁ ਉਮਰ ਹੈ ਉਹਦੀ?
ਨਾਮ ਉਹਦਾ ਸਾਗਰ, ਉੱਨੀ ਅਠਾਰਾਂ ਤੋਂ ਉੱਨੀ ਕੁ ਸਾਲ ਤੱਕ ਉਮਰ ਆ ਉਹਦੀ।
ਕਦੋਂ ਗੁੰਮ ਹੋਏ ਆ?
ਛੇ ਤਰੀਕ ਦੇ ਸੱਤ ਵਜੇ ਦਾ ਸਵੇਰ ਦਾ ਘਰੋਂ ਗਿਆ ਹੋਇਆ।
ਕਿਹੜੇ ਪਿੰਡ ਤੋਂ ਹੋਏ ਆ?
ਵੱਡੇ ਬੇੜ ਤੋਂ।
ਅੱਛਾ ਜੀ, ਤੇ ਕੀ ਘਰੇ ਦੱਸ ਕੇ ਗਏ ਆ ਵੀ ਕਿੱਥੇ ਮੈਂ ਜਾ ਰਿਹਾ?
ਘਰੇ ਕੁਛ ਨਹੀਂ ਦੱਸ ਕੇ ਗਿਆ, ਉੱਦਾਂ ਹੀ ਚਲ ਗਿਆ ਘਰੋਂ।
ਪਹਿਲੋਂ ਵੀ ਚੱਲ ਜਾਂਦੇ ਸੀ ਅਕਸਰ ਘਰੋਂ?
ਪਹਿਲੋਂ ਜਿੱਦਾਂ ਘਰੋਂ ਚੱਲ ਜਾਂਦੇ ਸੀ, ਪਿੰਡ 'ਚ ਰਹਿੰਦਾ ਸੀ, ਅੱਜ ਉਹ ਛੇ ਤਰੀਕ ਨੂੰ ਗਿਆ, ਆਇਆ ਨਹੀਂ ਵਾਪਸ।
ਮਤਲਬ ਦਿਮਾਗੀ ਥੋੜ੍ਹਾ ਕਮਜ਼ੋਰ ਆ?
ਹਾਂਜੀ।
ਠੀਕ ਹੈ। ਤੇ ਕੀ ਉਹਦਾ ਅ, ਕਿੱਦਾਂ ਦੇ ਕੱਪੜੇ ਪਾਏ, ਕੀ ਉਹਦਾ ਹੁਲੀਆ ਕੀ ਹੈ ਹੈਗਾ?
ਕਾਲੀ ਸ਼ਰਟ ਅਤੇ ਕਾਲਾ ਪਜਾਮਾ ਪਾਇਆ ਹੋਇਆ ਉਹਨੇ।
ਹਾਈਟ ਕਿੰਨੀ ਕੁ ਹੈ ਉਹਦੀ?
ਹਾਈਟ ਉਹਦੀ ਛੇ ਕੁ ਫੁੱਟ ਹੈਗੀ।
ਤੇ ਕਿੱਥੇ ਕਿੱਥੇ ਤੁਸੀਂ ਉਹਨੂੰ ਅ, ਲੱਭਣ ਦੀ ਕੋਸ਼ਿਸ਼ ਕੀਤੀ ਹੈ?
ਬਿਆਸ ਅਤੇ ਰਈਏ ਗਏ ਸੀ, ਬਾਬਾ ਬਕਾਲਾ, ਇੱਧਰ ਸਾਰਾ ਘੁੰਮ ਆਂਦਾ, ਕਿਤੇ ਨਾ ਲੱਭਾ।
ਪ- ਪੁਲਿਸ ਕੋਲੋਂ ਸਹਾਇਤਾ ਮੰਗੀ ਤੁਸੀਂ, ਰਿਪੋਰਟ ਕਰਾਈ ਹੈ?
ਰਿਪੋਰਟ ਕਰਾਈ, ਉਹਨਾਂ ਨੇ ਅਜੇ ਤੱਕ ਕੁਛ ਨਹੀਂ ਦੱਸਿਆ ਜੀ।
ਠੀਕ ਹੈ। ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਜਿੱਥੇ ਵੀ ਜਿਸ ਜਿਸ ਨੂੰ ਵੀ ਦਿਖੇ ਤਾਂ ਉਹ ਹੈ ਨਾ ਉਹ ਨੰਬਰ 'ਤੇ ਫੋਨ ਕਰ ਦੇਵੇ।
ਕੀ ਤੁਹਾਡਾ ਫੋਨ ਨੰਬਰ ਹੈ?
ਅਠੱਤਰ ਅੱਠ ਤਰਿਆਸੀ ਪਝੱਤਰ ਦੋ ਸੌ ਪਚਾਨਵੇਂ।
ਫਿਰ ਦੁਬਾਰਾ ਇੱਕ ਬੋਲ ਦਿਓ।
ਅਠੱਤਰ ਅੱਠ ਤਰਿਆਸੀ ਪਝੱਤਰ ਦੋ ਸੌ ਪਚਾਨਵੇਂ।
ਭੈਣ ਜੀ, ਜਿਹੜਾ ਤੁਹਾਡਾ ਬੱਚਾ ਗੁੰਮ ਹੋਇਆ, ਇਹ ਕੀ ਉਹਨਾਂ ਦਾ ਨਾਂ, ਕਿੰਨੀ ਕੁ ਉਮਰ ਆ?
ਉਹਦਾ ਨਾਮ ਹੈਗਾ ਬਲਜਿੰਦਰ ਸਿੰਘ, ਅਠਾਰਾਂ ਉੱਨੀ ਸਾਲਾਂ ਦਾ ਜੀ ਹੈਗਾ ਵਾ।
ਕਦੋਂ ਗਿਆ ਘਰੋਂ?
ਇਹ ਮੰਗਲਵਾਰ ਦਾ ਗਿਆ ਹੋਇਆ ਘਰੋਂ।
ਗੁੱਸੇ ਕੱਸੇ ਹੋ ਕੇ ਗਏ ਆ?
ਨਹੀਂ ਜੀ, ਨਾ ਗੁੱਸੇ ਆ ਨਾ ਕੁਛ ਨਹੀਂ ਹੋਇਆ, ਸਿਰਫ ਥੋੜ੍ਹਾ, ਹਾਂਜੀ, ਥੋੜ੍ਹਾ ਦਿਮਾਗੋਂ ਪਰੇਸ਼ਾਨ।
ਦਿਮਾਗੀ ਪਰੇਸ਼ਾਨ ਆ? ਤੇ ਪਹਿਲੋਂ ਵੀ ਅਗ- ਚੱਲ ਜਾਂਦੇ ਸੀਗੇ?
ਨਹੀਂ ਜੀ, ਕਦੀ ਨਹੀਂ ਕਿਤੇ ਗਿਆ, ਇੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ ਸੀ।
ਅੱਛਾ,
ਪਿੰਡ 'ਚ ਹੀ ਇੱਥੇ ਚੱਲ ਜਾਣਾ, ਘਰੋਂ ਬਾਹਰ ਆ ਜਾਣਾ ਘਰੇ, ਇੱਥੇ ਕੁ ਚੱਲ ਜਾਣਾ, ਘਰੇ ਫੇਰ ਚੱਲ ਜਾਣਾ। ਕਿਤੇ ਨਹੀਂ ਦੂਰ ਨੇੜੇ ਗਿਆ ਕਦੀ ਵੀ, ਪਿੰਡੋਂ ਬਾਹਰ ਨਹੀਂ ਕਦੀ ਗਿਆ। ਇਹ ਪਹਿਲਾ ਚਾਂਸ ਹੈ ਜੀ ਸਾਡੇ ਨਾਲ ਹੋਇਆ।
ਤੇ ਤੁਸੀਂ ਫਿਰ ਉਹਦੀ ਭਾਲ ਕੀਤੀ ਹੈ?
ਹਾਂਜੀ, ਅਸੀਂ ਬਹੁਤ ਲੱਭ ਰਹੇ ਹਾਂ, ਸਾਨੂੰ ਕਿਤੇ ਨਹੀਂ ਲੱਭ ਰਿਹਾ। ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਕੋਈ ਵੀ ਦੇਖ ਕੇ ਦੱਸ ਦੇਵੇ ਸਾਡਾ ਪੁੱਤ ਕਿੱਥੇ ਆ।
ਪੁਲਿਸ ਰਿਪੋਰਟ ਕਰਾਈ ਹੈ ਤੁਸੀਂ?
ਹਾਂਜੀ, ਕਰਵਾਈ ਆ। ਸਾਨੂੰ ਉਹਨਾਂ ਨੇ ਵੀ ਨਹੀਂ ਕੁਝ ਦੱਸਿਆ ਹੈਗਾ, ਸਾਡੇ ਕੋਲ ਨਹੀਂ ਪੱਲੇ ਪਾਉਣ ਦੇ।
ਗਾਂਧੀ ਜਰਾ ਕੁ ਬੰਦ ਕਰ ਲਵੇ।
ਸਾਡੇ
ਪਰਿਵਾਰ ਦਾ ਕੋਈ ਫੋਨ ਨੰਬਰ ਬੋਲ ਦਿਓ।
ਪਰਿਵਾਰ ਦਾ ਅਠੱਤਰ ਅੱਠ ਤਰਿਆਸੀ ਪਝੱਤਰ ਦੋ ਪਚਾਨਵੇਂ, ਇਹ ਮੇਰੇ ਛੋਟੇ ਬੇਟੇ ਦਾ ਨੰਬਰ ਹੈ ਜੀ। ਕਿਸੇ ਨੂੰ ਵੀ ਪਤਾ ਲੱਗਦਾ, ਸਾਡੀ ਕੋਈ ਵੀ ਮਦਦ ਕੀਤੀ ਜਾਵੇ। ਕੋਈ ਵੀ ਸਾਨੂੰ ਜ਼ਰੂਰੀ ਸੂਚਨਾ ਦੇਵੇ ਵੀ ਸਾਡਾ ਪੁੱਤ ਕਿੱਥੇ ਆ। ਕਿਸੇ ਨੂੰ ਵੀ ਦਿਸਦਾ, ਸਾਨੂੰ ਕੋਈ ਵੀ ਦੱਸ ਦੇਵੇ, ਬਸ ਛੇਤੀ ਤੋਂ ਛੇਤੀ ਦੱਸੋ।
ਬੇਟੇ, ਜਿਹੜਾ ਤੇਰਾ ਭਰਾ ਗੁੰਮ ਹੋਇਆ, ਕਿੰਨਾ ਕੀ ਉਹਦਾ ਨਾਂ ਔਰ ਕਿੰਨੀ ਕੁ ਉਮਰ ਹੈ ਉਹਦੀ?
ਨਾਮ ਉਹਦਾ ਸਾਗਰ, ਉੱਨੀ ਅਠਾਰਾਂ ਤੋਂ ਉੱਨੀ ਕੁ ਸਾਲ ਤੱਕ ਉਮਰ ਆ ਉਹਦੀ।
ਕਦੋਂ ਗੁੰਮ ਹੋਏ ਆ?
ਛੇ ਤਰੀਕ ਦੇ ਸੱਤ ਵਜੇ ਦਾ ਸਵੇਰ ਦਾ ਘਰੋਂ ਗਿਆ ਹੋਇਆ।
ਕਿਹੜੇ ਪਿੰਡ ਤੋਂ ਹੋਏ ਆ?
ਵੱਡੇ ਵੇੜ ਤੋਂ।
ਅੱਛਾ ਜੀ, ਤੇ ਕੀ ਘਰੇ ਦੱਸ ਕੇ ਗਏ ਆ ਵੀ ਕਿੱਥੇ ਮੈਂ ਜਾ ਰਿਹਾ?
ਘਰੇ ਕੁਛ ਨਹੀਂ ਦੱਸ ਕੇ ਗਿਆ, ਉੱਦਾਂ ਹੀ ਚਲ ਗਿਆ ਘਰੋਂ।
ਪਹਿਲੋਂ ਵੀ ਚੱਲ ਜਾਂਦੇ ਸੀ ਅਕਸਰ ਘਰੋਂ?
ਪਹਿਲੋਂ ਜਿੱਦਾਂ ਘਰੋਂ ਚੱਲ ਜਾਂਦੇ ਸੀ, ਪਿੰਡ 'ਚ ਰਹਿੰਦਾ ਸੀ, ਅੱਜ ਕ ਛੇ ਤਰੀਕ ਨੂੰ ਗਿਆ, ਆਇਆ ਨਹੀਂ ਵਾਪਸ।
ਮਤਲਬ ਦਿਮਾਗੀ ਥੋੜ੍ਹਾ ਕਮਜ਼ੋਰ ਆ?
ਹਾਂਜੀ।
ਠੀਕ ਹੈ। ਤੇ ਕੀ ਉਹਦਾ ਅ, ਕਿੱਦਾਂ ਦੇ ਕੱਪੜੇ ਪਾਏ, ਕੀ ਉਹਦਾ ਹੁਲੀਆ ਕੀ ਹੈਗਾ?
ਕਾਲੀ ਸ਼ਰਟ ਅਤੇ ਕਾਲਾ ਪਜਾਮਾ ਪਾਇਆ ਹੋਇਆ ਉਹਨੇ।
ਹਾਈਟ ਕਿੰਨੀ ਕੁ ਆ ਉਹਦੀ?
ਹਾਈਟ ਉਹਦੀ ਛੇ ਕੁ ਫੁੱਟ ਹੈਗੀ।
ਤੇ ਕਿੱਥੇ ਕਿੱਥੇ ਤੁਸੀਂ ਉਹਨੂੰ ਅ, ਲੱਭਣ ਦੀ ਕੋਸ਼ਿਸ਼ ਕੀਤੀ ਹੈ?
ਬਿਆਸ ਅਤੇ ਰਈਏ ਗਏ ਸੀ, ਬਾਬਾ ਬਕਾਲਾ, ਇੱਧਰ ਸਾਰਾ ਘੁੰਮ ਆਂਦਾ, ਕਿਤੇ ਨਾ ਲੱਭਾ।
ਪ- ਪੁਲਿਸ ਕੋਲੋਂ ਸਹਾਇਤਾ ਮੰਗੀ ਤੁਸੀਂ, ਰਿਪੋਰਟ ਕਰਾਈ ਹੈ?
ਰਿਪੋਰਟ ਕਰਾਈ, ਉਹਨਾਂ ਨੇ ਅਜੇ ਤੱਕ ਕੁਛ ਨਹੀਂ ਦੱਸਿਆ ਜੀ।
ਠੀਕ ਹੈ। ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਜਿੱਥੇ ਵੀ ਜਿਸ ਜਿਸ ਨੂੰ ਵੀ ਦਿਖੇ ਤਾਂ ਉਹ ਹੈ ਨਾ ਉਹ ਨੰਬਰ 'ਤੇ ਫੋਨ ਕਰ ਦੇਵੇ।
ਕੀ ਤੁਹਾਡਾ ਫੋਨ ਨੰਬਰ ਹੈ?
ਅਠੱਤਰ ਅੱਠ ਤਰਿਆਸੀ ਪਝੱਤਰ ਦੋ ਸੌ ਪਚਾਨਵੇਂ।
ਫਿਰ ਦੁਬਾਰਾ ਇੱਕ ਬੋਲ ਦਿਓ।
ਅਠੱਤਰ ਅੱਠ ਤਰਿਆਸੀ ਪਝੱਤਰ ਦੋ ਸੌ ਪਚਾਨਵੇਂ।